ਲੈ ਭਾਬੀ ਕਿੱਥੇ ਚਲ ਗਈ? ਲੱਗਦਾ ਸਬਜ਼ੀ ਲੈਣ ਚਲ ਗਈ ਹੋਣੀ। ਚਲ ਝਾੜੂ ਹੀ ਮਾਰ ਦਿੰਦੀ ਮੈਂ। ਸਿਰ ਨੂੰ ਕੁਛ ਹੋਈ ਜਾਣ ਡਿਆ ਵਾ। ਹਾਏ ਲੱਕ ਹੀ ਦਰਦ।
ਕੀ ਹੋਇਆ ਮਨਮੀਤ?
ਆ ਕੁਛ ਨਹੀਂ ਵੀਰੇ, ਪਤਾ ਨਹੀਂ ਬੁਖਾਰ ਜਿਹਾ ਲੱਗਣ ਡਿਆ, ਸਿਰ ਬੜਾ ਪੀੜ ਕਰਨ ਡਿਆ।
ਇਹਦਾ ਮੰਮੀ ਵੇਖੋ ਸਰੀਰ।
ਮਨਮੀਤ, ਤੈਨੂੰ ਤਾਂ ਬੁਖਾਰ ਬੜਾ ਹੋਇਆ ਪੁੱਤ, ਛੱਡ ਦੇ ਝਾੜੂ, ਰਹਿਣ ਦੇ।
ਕੋਈ ਨਹੀਂ, ਇਕੱਲੀ ਭਾਬੀ ਵੀ ਲੱਗੀ, ਮੈਂ ਚਲ ਕਰ ਦਿੰਦੀ। ਮੇਰੇ ਖਿਆਲ ਸਬਜ਼ੀ ਲੈਣ ਚਲ ਗਈ ਬਾਹਰ ਭਾਬੀ ਥੋੜ ਥੋੜ।
ਇਹਨੂੰ ਛੱਡ ਦੇ ਝਾੜੂ, ਛੱਡ ਦੇ ਤੇ ਚੱਲ ਮੇਰੇ ਨਾਲ, ਮੈਂ ਤੈਨੂੰ ਦਵਾਈ ਲੈ ਕੇ ਦਵਾਂ ਪਹਿਲਾਂ।
ਛੱਡ ਛੱਡ ਦੇ ਪੁੱਤਰ, ਸੀਮਾ ਆਪੇ ਲਾ ਲੂਗੀ ਝਾੜੂ, ਛੱਡ ਦੇ। ਜਾਂ ਮੈਂ ਕਿਹਾ ਉੱਪਰ ਧੁੱਪ ਹੈਗੀ, ਇਹਨੂੰ ਥੋੜੀ ਦੇਰ ਉੱਪਰ ਭੇਜ ਦੇਵਾਂ, ਜੇ ਲੰਮੇ ਪੈ ਜਾਊਗੀ।
ਤੇ ਜਾਂ ਇਸ ਤਰ੍ਹਾਂ ਕਰਦਾ ਵਾਂ, ਉਹਨੂੰ ਡਾਕਟਰ ਨੂੰ ਕਹਿ ਕੇ ਨਾ ਇਹਦੀ ਦਵਾਈ ਲੈ ਆਉਣਾ, ਠੀਕ ਆ?
ਹਾਂ, ਆਹ ਤੂੰ ਕਹਿ ਕੇ ਦਵਾਈ ਲੈ ਆ ਤੇ ਇਹ ਉੱਪਰ ਜਾ, ਤੂੰ ਉੱਪਰ ਜਾ, ਧੁੱਪੇ ਜਰਾ ਕਿ ਲੰਮੇ ਪੈ, ਥੋੜਾ ਫਰਕ ਪਊਗਾ। ਜਾ ਮੇਰਾ ਪੁੱਤ ਉੱਠ। ਮੈਂ ਸੀਮਾ ਕੋਈ ਗੱਲ ਨਹੀਂ ਪੁੱਤ, ਦੁੱਖ ਸੁੱਖ ਵੇਲੇ ਆਪ ਇੱਕ ਦੂਜੇ ਦੇ ਕੰਮ ਆਈਦਾ, ਮੈਂ ਕਹਿ ਦਿੰਨੀ ਉਹਨੂੰ, ਜਾ।
ਭਾਬੀ ਇਕੱਲੀ ਕਿੱਥੇ ਖੱਪਦੀ ਰਹੂ।
ਤੇ ਕੋਠੇ ਫੋਲਡਿੰਗ ਬੈੱਡ ਡਿੱਠਾ ਵਾ?
ਮੇਰੇ ਖਿਆਲ ਡੱਠਾ ਹੋਣਾ ਵਾ।
ਕਿੱਥੇ ਚੱਲੀ ਮਨਮੀਤ?
ਬੁਖਾਰ ਜਿਹਾ ਹੋਇਆ ਸੀ ਤੇ ਮੰਮੀ ਕਹਿੰਦੇ ਧੁੱਪੇ ਬਹਿ ਜਾ ਜਾ ਕੇ।
ਮੇਰੀ ਗੱਲ ਸੁਣ, ਬੁਖਾਰ ਤੇ ਵਾਧੂ ਲੱਗਣ ਦਿਆ ਤੇ ਦਵਾਈ ਲੈ ਆਉਣੀ ਸੀ ਪਹਿਲਾਂ ਜਾ ਕੇ, ਜੇ ਵੀਰ ਘਰ ਆ ਨਾਲ ਜਾ ਕੇ।
ਉਹ ਵੀਰ ਆਪੇ ਲਿਆ ਦੂਗਾ, ਮੈਂ ਨਹੀਂ ਜਾਣਾ ਦਵਾਈ ਲੈਣ।
ਆਪ ਜਾ ਚੈੱਕ ਕਰਵਾ ਕੇ ਤੇ ਦਵਾਈ ਲੈ ਕੇ ਆ।
ਕੋਈ ਨਹੀਂ, ਵੀਰ ਲਿਆ ਦੂਗਾ, ਹੁਣ ਮੈਂ ਉੱਪਰ ਚੱਲੀ ਕੋਠੇ ਤੇ।
ਚਲ ਜਾ, ਮੈਂ ਕਹਿੰਨੀ ਫਿਰ ਦਵਾਈ ਆਪੇ ਲੈ ਕੇ ਨਾ ਤੇ ਦੇ ਜਾਂਦੇ, ਮੈਂ ਦੇ ਜਾਂਗੀ ਉੱਪਰ, ਠੀਕ ਹੈ? ਮੰਜੀ ਡਾਹ ਕੇ ਤੇ ਲੰਮੇ ਪੈ ਜਾ।
ਠੀਕ ਆ ਮੰਮੀ ਯਾਰ।
ਠੀਕ ਆ ਪੁੱਤ। ਸੀਮਾ, ਤੂੰ ਕੀ ਲੈ ਕੇ ਆਈ ਵਾ?
ਪਿਆਜ਼ ਲੈ ਕੇ ਆਈ ਜੇ, ਪਿਆਜ਼ ਮੁੱਕੇ, ਗਲੀ ਚ ਆਇਆ ਸੀ ਭਾਈ ਤੇ ਮੈਂ ਕਿਹਾ ਲੈਵਾਂ, ਕੋਈ ਸਹੀ ਨਹੀਂ ਹੈਗੇ, ਮੈਂ ਕਿਲੋ ਕੇ ਲਏ ਆ।
ਆਹੋ ਚੱਲ, ਬਾਕੀ ਬਾਅਦ ਚੋਂ ਫਿਰ ਲੈ ਆਵਾਂਗੇ ਸ਼ਾਮ ਨੂੰ। ਤੇ
ਤੇ ਉਹ ਕਹਿਣ ਦੀ ਮਨਮੀਤ ਬੁਖਾਰ ਹੋਇਆ ਤੇ ਮੈਂ ਕਹਿੰਨੀ ਦਵਾਈ ਵੱਲੋਂ ਕਹਿ ਦੇਣਾ ਸੀ ਤੁਸੀਂ ਇਹਨਾਂ ਨੂੰ।
ਕਿਹਾ ਹੈ ਲੱਕੀ ਨੂੰ, ਵੇਖਿਆ ਇਹਨੂੰ ਬੁਖਾਰ ਹੈ ਤੇ ਤੂੰ ਨਾ ਇੱਕ ਕੰਮ ਕਰ, ਉਹਨੂੰ ਮੈਂ ਹੁਣ ਭੇਜਤਾ ਕੋਠੇ। ਮੈਂ ਜਰਾ ਦੋ ਮਿੰਟ ਕੋਠੇ ਬਹਿ ਲੰਮੇ ਧੁੱਪੇ, ਤੇ ਝਾੜੂ ਲਾਉਣ ਲੱਗੀ ਸੀ ਤੇ ਫਿਰ ਮੈਂ ਉਹਨੂੰ ਰੋਕ ਦਿੱਤਾ ਤੇ ਪੁੱਤਰ ਤੂੰ ਹੁਣ ਆਪ ਲਾ ਲਈ ਝਾੜੂ ਫਿਰ।
ਕੋਈ ਨਹੀਂ ਮੰਮਾ, ਮੈਂ ਸਫਾਈ ਕਰ ਲਾਂਗੀ। ਅੱਜ ਅੰਜੂ ਨੂੰ ਕੀ ਗੱਲ ਆ, ਉੱਪਰੋਂ ਆਈ ਨਹੀਂ ਹੈਗੀ ਅਜੇ ਤੱਕ।
ਹਲੇ ਉਤਰੇ ਨੀ ਥੱਲੇ?
ਨਾ, ਸਵੇਰੇ ਚਾਹ ਬਣਾ ਕੇ ਲੈ ਗਈ ਆ ਉੱਪਰ, ਬਾਅਦ ਚ ਆਈ ਨਹੀਂ। ਉਹ ਤੇ ਸਗੋਂ ਆ ਕੇ ਨਾਲ ਕੰਮ ਕਰਾਉਂਦੀ ਹੁੰਦੀ, ਮੈਂ ਅੱਗੇ ਵੇਖਣੀ ਆ ਜਾਂ ਸਫਾਈਆਂ ਕਰ ਲੈ ਤੇ ਜਾਂ ਆ ਕੇ ਸਬਜ਼ੀ ਵੱਲ ਵੇਖ ਲੈ, ਪਰ ਆਈ ਨਹੀਂ ਹੈਗੀ ਥੱਲੇ।
ਠੀਕ ਹੋਵੇ ਸਹੀ।
ਆਹੋ ਚਲੋ ਕੋਈ ਨਹੀਂ, ਵੇਖ ਲੈਣੀ, ਆਵਾਜ਼ ਦੇ ਕੇ ਪੁੱਛ ਲੈਣੀ।
ਹਾਂ, ਆਹੋ ਤੂੰ ਪੁੱਛ ਲਾ ਆਵਾਜ਼ ਦੇ ਕੇ, ਠੀਕ।
ਕੋਈ ਨਹੀਂ ਕੋਈ ਨਹੀਂ, ਕਰ ਲੈਣੀ।
ਹਾਂ ਠੀਕ।
ਹਾਏ ਅੱਲਾ, ਮਸਾਂ ਪੌੜੀਆਂ ਚੜ੍ਹ ਕੇ ਕੋਠੇ ਆਈ ਤੇ ਧੁੱਪ ਤੇ ਚੜੀ ਨਹੀਂ। ਮੰਮੀ ਆਂਦੀ ਸੀ ਧੁੱਪੇ ਬਹਿ। ਸਾਹ ਲਵਾਂ, ਸਾਹ ਚੜ ਗਿਆ। ਹਾਏ।
ਇਹ ਤੇ ਸਗੋਂ ਉੱਤੇ ਸੀਤ ਜੀ ਆ ਤੇ ਮਾੜਾ ਮੋਟਾ ਜਿਹੜਾ ਠੀਕ ਹੋਣਾ, ਹੋਰ ਬਿਮਾਰ ਹੋ ਜਾਣਾ।
ਨਹਾ ਲਿਆ ਅੰਜੂ?
ਹਾਂਜੀ ਮੰਮਾ, ਨਹਾ ਵੀ ਲਿਆ ਆ, ਮੈਂ ਤੇ ਤਿਆਰ ਵੀ ਹੋ ਗਈ ਆ। ਬਾਜ਼ਾਰ ਚੱਲੀਏ ਆਪਾਂ ਅੱਜ?
ਬਾਜ਼ਾਰ ਕੀ ਕਰਨ ਜਾਣਾ, ਠੰਡ ਵੇ ਕਿੰਨੀ।
ਮੇਰਾ ਥੋੜ੍ਹਾ ਜਿਹਾ ਸਮਾਨ ਖਤਮ ਹੋਇਆ ਸੀ, ਸਮਾਨ ਲੈਣ ਜਾਣਾ ਆ। ਠੰਡ ਤੁਸੀਂ ਕਹਿੰਦੇ ਹੋ, ਸਵੈਟਰ ਤਾਂ ਪਾਇਆ ਹੀ ਆ, ਤੁਸੀਂ ਵੀ ਸਟੋਲ ਲਿਆ ਆ। ਤੇ ਬਾਕੀ ਨਾ ਮੈਂ ਕਿਹਾ ਬਾਜ਼ਾਰ ਚੱਲੀਏ ਆਪਾਂ, ਜੇ ਆਪਾਂ ਘਰੇ ਰਹੇ ਨਾ ਤੇ ਸੀਮਾ ਦੀ ਨੇ ਫੇਰ ਮੈਨੂੰ ਕਿਸੇ ਨਾ ਕਿਸੇ ਕੰਮ ਤੇ ਲਾ ਦੇਣਾ ਆ।
ਗੱਲ ਸੁਣ ਅੰਜੂ ਮੇਰੀ, ਤੂੰ ਕੀ ਹਰ ਵੇਲੇ ਦੀਦੀ ਦੀਦੀ ਕਰਦੀ ਰਹਿੰਦੀ?
ਹਾਂਜੀ
ਹੁਣ ਉੱਤੇ ਬੈਠੀ ਕੋਠੇ ਤੇ ਜਿਹੜਾ ਦੀਦੀ ਦੀਦੀ ਕਰਦੀ ਸੀ, ਸੀਮਾ ਕਹਿ ਕੇ ਬੋਲਿਆ ਕਰ।
ਮੰਮਾ, ਤਾਂ ਹੀ ਤਾਂ ਤੁਹਾਨੂੰ ਮੈਂ ਕਹਿੰਦੀ ਆ ਤੁਸੀਂ ਮੇਰੇ ਨਾਲ ਬਾਜ਼ਾਰ ਚੱਲੋ, ਨਾਲ ਆਪਾਂ ਖਾਣਾ ਖੁਣਾ ਵੀ ਬਾਹਰੋਂ ਖਾ ਆਵਾਂਗੇ। ਇੰਝ ਜੇ ਮੈਂ ਥੱਲੇ ਚੱਲ ਗਈ ਨਾ, ਸੀਮਾ ਦੀ ਨੇ ਕਹਿਣਾ ਵਾ ਤੂੰ ਆਹ ਕਰ ਅੰਜੂ, ਤੂੰ ਝਾੜੂ ਲਾ, ਤੂੰ ਸਫਾਈ ਕਰ, ਆਪ ਉਹਨਾਂ ਨੇ ਬਹਿ ਜਾਣਾ ਅੰਦਰ ਜਾ ਕੇ।
ਚੱਲ ਫਿਰ ਅਸੀਂ ਬਾਹਰੋਂ ਹੀ ਨਾਸ਼ਤਾ ਕਰ ਲਾਂਗੇ, ਕੁਲਚਾ ਖਾ ਲਾਂਗੇ ਬਾਹਰ।
ਚਲੋ ਚੱਲੀਏ ਫਿਰ।
ਆਹੋ।
ਚਲੋ ਰੁਕ ਜਾਓ, ਮੈਂ ਪਰਸ ਲੈ ਲਾਂ ਆਪਣਾ ਫਿਰ।
ਹਾਂ, ਲੈ ਲਾ ਲੈ ਲਾ।
ਅੰਜੂ।
ਹਾਂਜੀ ਦੀਦੀ।
ਬੈਠੇ ਚਾਚੀ ਜੀ?
ਹਾਂ ਸੀਮਾ ਬੈਠੀ ਆ।
ਤੂੰ ਆਈ ਨਹੀਂ ਅੱਜ ਥੱਲੇ?
ਦੱਸੋ ਕੋਈ ਕੰਮ?
ਕੰਮ ਸ਼ਦੈਣੇ, ਸਵੇਰੇ ਸਵੇਰੇ ਕਿੰਨੇ ਕੰਮ ਹੁੰਦੇ ਆ, ਸਫਾਈਆਂ ਦੇ ਕੰਮ, ਫਿਰ ਆਪਾਂ ਰੋਜ਼ ਸਬਜ਼ੀ ਬਣਾਉਣੀ ਦੁਪਹਿਰ ਦੀ, ਆਟਾ ਗੁੰਨਣਾ, ਕਿੰਨੇ ਕੰਮ ਆ। ਤੇ ਮੈਂ ਕਿਹਾ ਅੱਜ ਅੰਜੂ ਥੱਲੇ ਨਹੀਂ ਆਈ, ਮੈਂ ਪੁੱਛ ਕੇ ਆਵਾਂ ਠੀਕ ਠਾਕ ਹੈਗੀ ਆ ਕਿ ਨਹੀਂ ਹੈਗੀ। ਮੈਂ ਕਿਹਾ ਜੇ ਤੂੰ ਸਫਾਈਆਂ ਕਰੇਗੀ ਨਾ ਤੇ ਮੈਂ ਸਬਜ਼ੀ ਬਣਾ ਲੈਣੀ ਲਾਗੋਂ, ਤੇ ਜੇ ਤੂੰ ਸਬਜ਼ੀ ਬਣਾ ਲੇਗੀ ਤੇ ਮੈਂ ਸਫਾਈਆਂ ਕਰ ਲੈਂਦੀ ਆ।
ਉਹ ਤਾਂ ਗੱਲ ਸਹੀ ਹੈ ਦੀਦੀ ਤੁਹਾਡੀ, ਕੰਮ ਤਾਂ ਰਲ ਮਿਲ ਕੇ ਹੀ ਹੋ ਜਾਂਦਾ ਆ। ਪਰ ਅੱਜ ਨਾ ਮੈਂ ਤਾਂ ਮੰਮੀ ਬਾਜ਼ਾਰ ਚੱਲੇ ਆ।
ਬਾਜ਼ਾਰ ਸਵੇਰੇ ਸਵੇਰੇ ਕਿਹਦੇ ਨਾਲ ਚੱਲਣੀ ਆ? ਰਿੰਕੂ ਭਾਜੀ ਤੇ ਚੱਲ ਗਏ ਆਫਿਸ।
ਹਾਂਜੀ, ਇਹ ਤਾਂ ਆਫਿਸ ਚਲੇ ਗਏ ਆ, ਮੈਂ ਮੰਮੀ ਨਾਲ ਚੱਲੀ ਆ। ਨਾ ਥੋੜ੍ਹਾ ਸਮਾਨ ਖਤਮ ਹੋਇਆ ਸੀ, ਮੈਂ ਮੰਮੀ ਨੇ ਕਿਹਾ, ਮੈਂ ਕਿਹਾ ਚਲੋ ਮੇਰਾ ਸਮਾਨ ਖਤਮ ਹੋਇਆ ਤੇ ਆਪਾਂ ਚੱਲੀਏ ਬਾਜ਼ਾਰ। ਬਾਕੀ ਤੁਹਾਨੂੰ ਪਤਾ ਹੀ ਹੈ ਦੀਦੀ, ਸਰਦੀਆਂ ਦੇ ਦਿਨ ਵਾ, ਛੋਟੇ ਛੋਟੇ ਦਿਨ ਆ, ਤੇ ਹੋਰ ਥੋੜ੍ਹੀ ਦੇਰ ਆ ਤੇ ਹਨੇਰਾ ਪੈ ਜਾਂਦਾ, ਫਿਰ ਰਿੰਕਪਾਲ ਨੇ ਆਉਣਾ ਆ, ਫਿਰ ਤੁਹਾਨੂੰ ਪਤਾ ਰੋਟੀ ਦਾ ਉਹ ਗਰਮ ਗਰਮ ਹੀ ਖਾਂਦੇ ਆ, ਤੇ ਤਾਂ ਕਰਕੇ ਮੈਂ ਕਿਹਾ ਹੁਣੇ ਚੱਲੀਏ ਤੇ ਫਿਰ ਜਲਦੀ ਆ ਜਾਗੇ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ।
ਹਾਂ, ਮੇਰੀ ਗੱਲ ਸੁਣੋ ਚਾਚੀ ਜੀ, ਨਾਸ਼ਤਾ ਤੇ ਕਰ ਲਓ। ਥੱਲੇ ਮੈਂ ਮੂਲੀਆਂ ਮੈਂ ਕਰਨ ਲੱਗੀ ਆ, ਤੇ ਮੈਂ ਕਿਹਾ ਅੱਜ ਨਾਲੇ ਮੂਲੀਆਂ ਵਾਲੀਆਂ ਪਰੌਂਠੀਆਂ ਬਣਾ ਲੈਣੇ ਆ।
ਸੀਮਾ ਅੱਜ ਤੂੰ ਆਪੇ ਕੰਮ ਕਰ ਲੈ, ਕੋਈ ਗੱਲ ਨਹੀਂ।
ਕੰਮ ਤੇ ਚਾਚੀ ਕੋਈ ਨਹੀਂ ਮੈਂ ਕਰ ਲਾਂਗੀ, ਮੈਂ ਤੁਹਾਨੂੰ ਇਹ ਕਹਿਣੀ ਨਾਸ਼ਤਾ ਤੇ ਕਰ ਜੋ।
ਕੋਈ ਨਹੀਂ, ਨਾਸ਼ਤਾ ਅਸੀਂ ਬਾਹਰੋਂ ਕਰ ਲਾਂਗੇ।
ਬਾਹਰੋਂ ਕਰਨਾ ਅੱਜ?
ਹਾਂ।
ਚਲੋ ਕੋਈ ਨਹੀਂ, ਹੋਇਆ ਤੂੰ ਬਾਜ਼ਾਰੋਂ ਕੰਮ, ਕੋਈ ਨਹੀਂ ਮੈਂ ਕਰ ਲੈਂਦੀ ਆ। ਸਬਜ਼ੀ ਫਿਰ ਰਹਿਣ ਦਿੰਦੀ ਆ, ਮੈਂ ਵੀ ਕੁਛ ਰੈਡੀਮੇਡ ਮੰਗਾ ਲੈਂਦੀ ਆ। ਦੁਪਹਿਰੇ ਤਾਂ ਤੁਸੀਂ ਖਾਣੀ ਨਹੀਂ ਆ, ਤੇ ਹੁਣ ਆਪਾਂ ਮੂਲੀਆਂ ਵਾਲੀਆਂ ਖਾ ਲੈਣੀ ਆ, ਰਾਤੀ ਬਣਾ ਲਾਂਗੇ ਸਬਜ਼ੀ। ਠੀਕ ਹੈ ਅੰਜੂ?
ਠੀਕ ਹੈ ਦੀਦੀ, ਜਿੱਦਾਂ ਠੀਕ ਲੱਗਦਾ ਤੁਹਾਨੂੰ।
ਪਤਾ ਕੀ, ਮੈਂ ਨਾਲੇ ਆਈ ਸਾਂ, ਮੈਂ ਕਿਹਾ ਜੇ ਤੂੰ ਫ੍ਰੀ ਆ, ਮੈਂ ਨਾ ਥੱਲੇ ਕਰਨੀ ਮੂਲੀਆਂ, ਤੇ ਤੂੰ ਜਾ ਕੇ ਨਾ ਕੋਠੇ ਝਾੜੂ ਦੇ ਆ। ਕੋਠਾ ਬੜਾ ਗੰਦਾ ਹੋਇਆ ਹੁਣ। ਦਰਅਸਲ ਨਾ ਜ਼ਿਆਦਾਤਰ ਕੋਠੇ ਬਹੀਦਾ ਵਾ, ਤੇ ਜੇ ਕੋਈ ਕੱਪੜਾ ਥੱਲੇ ਡਿੱਗ ਜੇ ਉਂਝ ਘੱਟੇ ਨਾ ਭਰ ਜਾਂਦਾ। ਤੇ ਮੈਂ ਕਿਹਾ ਮੈਂ ਅੰਜੂ ਨੂੰ ਕਹਿੰਦੀ ਝਾੜੂ ਲਾ ਕੇ ਨਾ ਤੂੰ ਦਵਾ ਦਵ ਥੱਲੇ ਆ ਜਾ। ਚਲੋ ਕੋਈ ਨਹੀਂ, ਹੋਵੋ ਤੁਸੀਂ ਬਾਜ਼ਾਰ। ਅੰਜੂ, ਵੈਸੇ ਕੀ ਲਿਆਉਣਾ ਬਾਜ਼ਾਰੋਂ?
ਮੈਂ ਦੀਦੀ ਬਾਜ਼ਾਰ ਤੋਂ। ਮੈਂ ਦੱਸਦੀ ਆਂ ਅੰਜੂ, ਸੀਮਾ ਬਾਜ਼ਾਰ ਜਾਣਾ ਸੀ, ਕੋਈ ਸਮਾਨ ਹੀ ਲੈਣ ਜਾਣਾ ਵਾ। ਨਾਲੇ ਲਵਲੀ ਦਾ ਵਿਆਹ ਆਂਡਿਆ, ਉਹਨੇ ਸਮਾਨ ਲਿਆਉਣਾ ਵਾ ਬਾਜ਼ਾਰੋਂ। ਨਾਲੇ ਹਰ ਗੱਲ ਦੱਸਣੀ ਥੋੜੀ ਜ਼ਰੂਰੀ ਤੈਨੂੰ।
ਨਹੀਂ ਚਾਚੀ, ਮੈਂ ਥੋੜੀ ਕਿਹਾ ਤੁਸੀਂ ਮੈਨੂੰ ਹਰ ਗੱਲ ਦੱਸੋ। ਵੈਸੇ ਵੀ ਤੇ ਅੰਜੂ ਹਰ ਗੱਲ ਮੇਰੇ ਨਾਲ ਕਰ ਹੀ ਲੈਂਦੀ ਆ। ਆਪਾਂ ਦੋਵੇਂ ਭੈਣਾਂ ਜੂ ਆ। ਸਮਾਨ ਲਿਆਉਣਾ ਵਾ ਲਵਲੀ ਦੇ ਵਿਆਹ ਵਾਸਤੇ, ਤੇ ਮੈਂ ਵੀ ਜਿਹੜਾ ਸੂਟ ਪਾਉਣਾ ਨਾ ਅੰਜੂ, ਉਹਦੇ ਈਅਰਿੰਗਸ ਨਹੀਂ ਹੈਗੀ, ਤੇ ਮੈਂ ਸੋਚਨੀ ਆ ਮੈਂ ਤੁਹਾਡੇ ਨਾਲ ਹੀ ਚੱਲ ਜਾਂਦੀ ਆ, ਉਹ ਨਾ ਈਅਰਿੰਗਸ ਲੈ ਆਉਣੀ ਉਹਦੇ ਨਾਲ।
ਹਾਂਜੀ।
ਸੂਟ ਤੇ ਚੱਲ ਪੁਰਾਣੇ ਹੀ ਪਾ ਲੈਣਾ ਵਾ।
ਸਾਡੇ ਨਾਲ ਦੀਦੀ?
ਆਹੋ, ਨਾਲ ਹੀ ਚੱਲ ਜਾਂਦੀ ਤੁਹਾਡੇ।
ਆ ਅੱਜ ਤਾਂ ਮੇਰੀ ਤੇ ਮੰਮੀ ਦੀ ਪਲੈਨਿੰਗ ਬਣੀ ਆ। ਨਾਲੇ ਤੁਸੀਂ ਕਹਿੰਦੇ ਸੀ ਕਿ ਤੁਸੀਂ ਮੂਲੀਆਂ ਵਾਲੀ ਰੋਟੀ ਵੀ ਬਣਾਉਣੀ ਆ, ਨਾਲੇ ਤਾਈ ਜੀ ਵੀ ਇਕੱਲੇ ਆ। ਅੱਜ ਮੈਂ ਤੇ ਮੰਮੀ ਜਾ ਆਉਂਦੇ ਆ, ਤੁਸੀਂ ਫੇਰ ਕਿਸੇ ਦਿਨ ਚੱਲ ਚੱਲਿਓ। ਨਾਲੇ ਨਾ ਮੇਰਾ ਜਾਣਾ ਥੋੜਾ ਜਿਹਾ ਜ਼ਰੂਰੀ ਆ। ਮੈਂ ਨਾ ਉਹ ਜਿਹੜੀ ਸ਼ਾਪ ਤੋਂ ਸਮਾਨ ਨਹੀਂ ਲੈਂਦੀ, ਉਹਨਾਂ ਨਾਲ ਗੱਲ ਕੀਤੀ ਸੀ, ਉਹਨਾਂ ਨਾਲ ਸਮਾਨ ਮੈਂ ਆਰਡਰ ਕੀਤਾ ਹੋਇਆ ਸੀ।
ਹਾਂਜੀ,
ਉਹਨਾਂ ਦਾ ਫੋਨ ਆਇਆ, ਕਹਿੰਦੇ ਤੁਹਾਡਾ ਸਮਾਨ ਆ ਗਿਆ ਅੱਜ, ਤੇ ਉਹ ਜ਼ਰੂਰੀ ਮੈਨੂੰ ਲੈਣ ਜਾਣਾ ਪੈਣਾ ਆ। ਨਹੀਂ ਤਾਂ ਮੈਂ ਤੁਹਾਨੂੰ ਕਹਿ ਹੀ ਦਿੰਦੀ, ਤੁਸੀਂ ਮੇਰੇ ਨਾਲ ਹੀ ਚੱਲ ਚੱਲਦੇ।
ਚੱਲ ਕੋਈ ਨਹੀਂ, ਗੱਲ ਤੇਰੀ ਸਹੀ ਆ। ਮੈਂ ਨਾਸ਼ਤਾ ਵੀ ਕਰਾਉਣਾ ਵਾ ਮੰਮਾ ਨੂੰ ਵੀ ਤੇ ਆਪ ਵੀ ਕਰਨਾ। ਕੋਈ ਨਹੀਂ, ਤੁਸੀਂ ਹੋਵੋ, ਫਿਰ ਕਿਸੇ ਦਿਨ ਮੈਂ ਤੇ ਤੂੰ ਚੱਲ ਜਾਂਗੇ।
ਠੀਕ ਹੈ।
ਜਾਂ ਤੂੰ ਚਾਚੀ ਨਾ ਹੋ ਹੋਵੋ ਚਾਚੀ ਜੀ ਤੁਸੀਂ।
ਆਹ ਕੋਈ ਨਹੀਂ, ਤੂੰ ਅਜੇ ਅੱਜ ਘਰ ਦਾ ਕੰਮ ਕਰ, ਫੇਰ ਚੱਲ ਜਿਓ ਤੁਸੀਂ।
ਆਹੋ, ਤੇ ਫਿਰ ਕਿਸੇ ਦਿਨ ਝਾੜੂ ਲਾ ਦੀ, ਜਿੱਦਣ ਵਿਹਲੀ ਹੋਏਗੀ ਨਾ, ਕੋਠੇ ਦਾ ਮੈਂ ਵੇਖ ਲਈ।
ਅੱਛਾ ਜੀ।
ਜਿੱਦਣ ਵਿਹਲੀ ਹੋਏਗੀ ਉਦਣ ਲਾ ਦੀ। ਮੇਰੇ ਕੋਲ ਤਾਂ ਥੱਲੇ ਥੱਲੇ ਹੀ ਮਸਾਂ ਮੁੱਕਦਾ ਕੰਮ, ਟਾਈਮ ਜਿਹਾ ਨਹੀਂ ਲੱਗਦਾ। ਚੱਲ ਇਹ ਹੈ ਕਈ ਵਾਰੀ ਤੂੰ ਜਲਦੀ ਸਵੇਰੇ ਉੱਠ ਜਾਂਦੀ ਆ, ਤੇ ਉੱਠ ਕੇ ਨਾ ਸਭ ਤੋਂ ਪਹਿਲਾਂ ਕੰਮ ਇਹੋ ਹੀ ਕਰੀ, ਝਾੜੂ ਦਾ ਕੰਮ ਵੀ, ਫੇਰ ਹੀ ਧੁੱਪੇ ਬਹਿਣ ਦਾ ਮਜ਼ਾ ਆਉਂਦਾ ਵਾ। ਇੰਨਾ ਖਲਾਰਾ ਸੱਚੀ ਪੈ ਜਾਂਦਾ ਨਾ ਕੋਠੇ ਤੇ ਕੋਈ। ਆ ਬੱਚੇ ਨਹੀਂ ਮਾਨ ਚਾਚੀ ਜੀ ਨਾਲ ਦੇ, ਬੜੀ ਡੋਰ ਸੁੱਟਦੇ ਆ। ਮੈਂ ਤੇ ਜਦੋਂ ਵੀ ਜਾਂਦੀ ਆ ਨਾ ਉੱਪਰ, ਡੋਰ ਹੀ ਲੈ ਕੇ ਆਉਂਦੀ ਆ। ਪੈਰਾਂ ਨਾਲ ਅੜਦੀ ਆ ਨਾ ਅੰਜੂ, ਤਾਂ ਕਰਕੇ ਕੋਈ ਡਿੱਗ ਡੁੱਗ ਨਾ ਪਵੇ। ਚੱਲ ਮੈਂ ਬਣਾਵਾਂ ਨਾਸ਼ਤਾ।
ਕੋਈ ਨਹੀਂ ਦੀਦੀ, ਮੈਂ ਦੇਖ ਲੂੰ। ਹਾਂਜੀ, ਬਣਾ ਲਓ, ਕੋਈ ਨਹੀਂ, ਮੈਂ ਦੇਖ ਲੂੰਗੀ ਛੱਤ ਦਾ ਵੀ।
ਲੈ ਮਨਮੀਤ ਦਾ ਟੇਵਾ, ਮੰਮਾ ਵੀ ਪਤਾ ਨਹੀਂ ਕੀ ਕਰਦੇ ਆ ਉੱਪਰ, ਭਾਵੇਂ ਗਵਾਚ ਜੇ। ਚਲ ਦਵਾਂ ਜਾ ਕੇ ਮੰਮਾ ਨੂੰ ਸਾਂਭ ਲੈਣ।
ਕਿੱਡੇ ਕਿੱਡੇ ਰੋਹ ਪਾਉਂਦੀ ਤੇਰੇ ਤੇ ਛੱਤ ਤੇ ਝਾੜੂ ਲਾ। ਰਹਿਣ ਦੇ ਤੂੰ, ਆਪੇ ਲਾਉਂਦੀਆਂ ਰਹਿਣਗੀਆਂ। ਚੱਲ ਚੱਲੀਏ ਆਪਾਂ।
ਹਾਂ ਚਲੋ ਮੰਮੀ, ਇੱਕ ਮਿੰਟ ਮੈਂ ਪਰਸ ਲੈ ਲਾਂ।
ਹਾਂ ਲੈ ਲਾ।
ਮੰਮੀ ਜੀ ਰੁਕੋ ਇੱਕ ਮਿੰਟ, ਮੈਨੂੰ ਲੱਗਦਾ ਮਨਮੀਤ ਉੱਪਰ ਆ। ਮੈਂ ਉਨੀ ਦੇਰ ਨਾ ਉਹਨੂੰ ਕਹਿ ਕੇ ਆਉਂਦੀ ਆ, ਉਹ ਕੋ ਛੱਤ ਦੀ ਸਫਾਈ ਕਰਾਉਂਦੇ ਆ।
ਜਾ ਕਹਿ ਆ, ਉਹ ਕੀ ਕਰਦੀ ਵਿਹਲੀ।
ਮੈਂ ਇੱਕ ਮਿੰਟ 'ਚ ਆਈ, ਠੀਕ ਆ?
ਹਾਂ ਕਹਿ ਕਹਿ ਜਾ।
ਉਹ ਉਹ ਕਰੂਗੀ। ਲੈ ਪਰਸ ਨਾਲ ਹੀ ਲੈ ਲਿਆ, ਪਰਸ ਤਾਂ ਮੰਮੀ ਨੂੰ ਫੜਾਇਆ ਵਾ, ਫੇਰ ਹੀ ਜਾਨੀ ਆ। ਆਈ ਵੱਡੀ ਮੇਰੇ ਤੇ ਰੋਹ ਪਾਉਣ ਵਾਲੀ। ਹਾਂ ਜੀ ਤੂੰ ਜਾ ਕੇ ਤੇ ਉੱਪਰ ਝਾੜੂ ਲਾ, ਮਨਮੀਤ ਨੂੰ ਡਾਉਂਦੀ ਆ। ਮਨਮੀਤ ਤੂੰ ਬੈਠੀ ਇੱਥੇ, ਇੰਨਾ ਮੌਸਮ ਠੰਡਾ ਆ ਤੇ ਤੈਨੂੰ ਠੰਡ ਨਹੀਂ ਲੱਗਦੀ?
ਹਾਂਜੀ ਭਾਬੀ। ਉਹ ਪਤਾ ਥੋੜੀ ਹੀ ਬੁਖਾਰ ਹੋਇਆ ਸੀ ਤੇ ਮੈਂ ਨੂੰ ਮੰਮੀ ਕਹਿੰਦੇ ਕਿ ਕੋਠੇ ਜਾ ਧੁੱਪੇ ਬਹਿ ਜਾ, ਤੇ ਉਹ ਧੁੱਪ ਹੀ ਨਹੀਂ ਚੜੀ ਸਗੋਂ।
ਕਿੱਥੇ ਬੁਖਾਰ ਹੋਇਆ? ਤੂੰ ਤੇ ਬੜੀ ਠੰਡੀ ਆ।
ਨਹੀਂ, ਸਰੀਰ ਟੁੱਟਣ ਭੱਜਣ ਦਿਆ ਮੇਰਾ।
ਅੱਛਾ ਮੇਰੀ ਗੱਲ ਸੁਣ, ਤੇਰੀ ਭਾਬੀ ਕਹਿੰਦੀ ਆ ਫੜ ਝਾੜੂ। ਭਾਬੀ ਕਹਿੰਦੀ ਕਹਿੰਦੀ ਮਨਮੀਤ ਨੂੰ ਝਾੜੂ ਦੇ ਆ ਤੇ ਛੱਤ ਸਾਫ਼ ਕਰ ਦੇਵੇ। ਚੰਗੀ ਤਰ੍ਹਾਂ ਲਿਸ਼ਕਾ ਦੀ ਚੰਗਾ। ਬੈਠੀ ਨਾ ਰਹਿ ਹੁਣ, ਉੱਠ, ਸੋਹਣੀ ਤਰ੍ਹਾਂ ਝਾੜੂ ਲਾਈ।
ਲੈ, ਮੰਮੀ ਦੇ ਸਾਹਮਣੇ ਤੇ ਭਾਬੀ ਨੇ ਮਨਾ ਕਰਤਾ ਝਾੜੂ ਨਾ ਲਾ, ਤੂੰ ਧੁੱਪੇ ਬਹਿ ਜਾ ਜਾ ਕੇ, ਤੇ ਹੁਣ ਇਹਦੇ ਹੱਥ ਭਾਬੀ ਦੇ ਝਾੜੂ ਭੇਜਤਾ ਵਾ। ਏ ਆਹ ਕੰਮ ਚੰਗਾ ਈ, ਥੱਲੇ ਉਹ ਉਠਾ ਕੇ ਤੇ ਕੋਠੇ ਤੇ ਝਾੜੂ ਲਾ ਦੇ। ਇਹ ਤੋਂ ਚੰਗਾ ਮੈਂ ਥੱਲੇ ਕੰਮ ਕਰ ਲੈਣਾ ਸੀ। ਕੋਈ ਹਾਲ ਨਹੀਂ, ਕੋਠਾ ਕਿਹੜਾ ਕਿਤੇ ਸਾਫ ਸੁਥਰਾ ਵਾ, ਇੰਨਾ ਗੁੱਡੀਆਂ ਡੋਰਾਂ ਨੇ ਗੰਦ ਪਾਇਆ ਵਾ। ਦੱਸ ਗੁਆਂਢੀਆਂ ਦਾ ਮੁੰਡਾ ਗੁੱਡੀਆਂ ਉਡਾਉਂਦਾ ਈ ਤੇ ਪਾੜ ਪਾੜ ਕੇ ਸਾਡੇ ਕੋਠੇ ਸੁੱਟ ਦਿੰਦਾ ਵਾ। ਮੰਮੀ ਨੂੰ ਆਖੂੰਗੇ ਇਹਦੀ ਸ਼ਿਕਾਇਤ ਲਾ ਕੇ ਆਵੇ ਤੇ ਘਰਦਿਆਂ ਨੂੰ। ਹਾਂ ਸਿਆਪਾ ਜਿਹਾ। ਹਾਏ, ਦੱਸ ਭਾਬੀ ਕਿੱਡੀ ਚਲਾਕ ਆ, ਮੈਨੂੰ ਫਾਇਲ ਆ ਗਈ ਤੇ ਆਪ ਤਿਆਰ ਸ਼ਿਆਰ ਹੋ ਕੇ ਪਤਾ ਨੀ ਕਿੱਥੇ ਗਈ ਉਹ ਲੱਗਦਾ। ਮੰਮੀ ਦੇ ਸਾਹਮਣੇ ਕਹਿ ਦਿੰਦੀਆਂ ਨੇ ਜਾ ਤੂੰ ਰੈਸਟ ਕਰ, ਇਹਨਾਂ ਨੇ ਰੈਸਟ ਮੈਨੂੰ।
ਮੰਮਾ, ਆਹ ਲਓ ਫੜੋ ਆ ਮਨਮੀਤ ਦਾ ਟੇਵਾ, ਉੱਪਰ ਫਰਿੱਜ ਤੇ ਪਿਆ ਈ, ਸਾਂਭ ਲਓ।
ਤੇ ਗੱਲ ਸੁਣ ਸ਼ਦਾਣੇ, ਤੂੰ ਟੇਵਾ ਥੱਲੇ ਲੈ ਆਈ ਆ, ਮੈਂ ਤੇ ਗੁਰਦੀਪ ਨੂੰ ਦਿੱਤਾ ਸੀਗਾ ਟੇਵਾ ਵਿਖਾਉਣ ਵਾਸਤੇ, ਉਹ ਕਹਿੰਦੀ ਸੀ ਮੈਂ ਜਦੋਂ ਜਾਵਾਂਗੀ ਤੇ ਟੇਵਾ ਲੈ ਕੇ ਜਾਵਾਂਗੀ।
ਲੈ ਤੇ ਮੈਨੂੰ ਕੀ ਪਤਾ, ਮੈਂ ਕਿਹਾ ਫਰਿੱਜ ਤੇ ਪਿਆ ਵਾ ਤੇ ਐਵੇਂ ਇੱਧਰ ਉੱਧਰ ਨਾ ਰੱਖਿਆ ਜਾਵੇ, ਤੇ ਮੈਂ ਤਾਂ ਥੱਲੇ ਲੈ ਆਈ। ਚੱਲ ਰੱਖ ਲਓ ਇੱਥੇ, ਜਦੋਂ ਮੰਗਣਗੇ ਨਾ ਤੇ ਉਦੋਂ ਤੁਸੀਂ ਫਿਰ ਦੇ ਦਿਓ ਉਹਨਾਂ ਨੂੰ।
ਚਲ ਮੈਂ ਰੱਖ ਲੈਨੀ। ਹੂੰ। ਚਲੋ ਜਦੋਂ ਮੰਗੇ ਕਿ ਮੈਂ ਦੇ ਦਾਂਗੀ, ਫੜਾ ਦਾਂਗੀ ਉਹਨੂੰ ਹੁਣ।
ਤੇ ਮੈਂ ਹੁਣ ਬਣਾਵਾਂ ਨਾਸ਼ਤਾ, ਮੂਲੀਆਂ ਵਾਲੀਆਂ ਪਰੌਂਠੀਆਂ।
ਅੱਛਾ।
ਉੱਪਰ ਗਈ ਆ, ਮੈਂ ਕਿਹਾ ਅੰਜੂ ਨੂੰ ਮੈਂ ਵੇਖਾਂ ਠੀਕ ਹੈਗੀ ਹੈ ਕਿ ਨਹੀਂ ਹੈਗੀ, ਅੱਜ ਥੱਲੇ ਨਹੀਂ ਆਈ ਹੈਗੀ। ਤੇ ਉਹ ਤੇ ਬਾਜ਼ਾਰ ਚੱਲੇ ਚਾਚੀ ਜੀ ਤੇ ਅੰਜੂ।
ਬਾਜ਼ਾਰ ਸਵੇਰੇ ਸਵੇਰੇ ਉਹਨਾਂ ਨੇ ਕੀ ਲਿਆਉਣਾ ਸਵੇਰੇ ਸਵੇਰੇ?
ਪਤਾ ਨਹੀਂ, ਅੰਜੂ ਕਹਿੰਦੀ ਸੀ ਕੋਈ ਸਮਾਨ ਲਿਆਉਣਾ ਮੈਂ, ਤੇ ਮੈਂ ਕਿਹਾ ਜਾਓ ਲੈ ਆਓ ਫਿਰ ਤੁਸੀਂ ਸਮਾਨ। ਤੇ ਕਹਿੰਦੇ ਨਾਸ਼ਤਾ ਆਪਾਂ ਬਾਹਰੋਂ ਕਰ ਲੈਣਾ, ਚਾਚੀ ਕਹਿੰਦੀ।
ਅੱਛਾ, ਨਾਸ਼ਤਾ ਉਹਨਾਂ ਨੇ ਬਾਹਰੋਂ ਕਰਨਾ।
ਹਾਂ, ਤੇ ਫਿਰ ਮੈਂ ਤੇ ਤੁਸੀਂ ਖਾਣੀ ਆ, ਤੇ ਮਨਮੀਤ ਜਦੋਂ ਥੱਲੇ ਆਏਗੀ ਉੱਪਰੋਂ ਫਿਰ ਮੈਂ ਉਹਦੀ ਬਣਾ ਦਾਂਗੀ।
ਆ ਚੱਲ ਤੂੰ ਆਪਣੀ ਬਣਾ ਲਾ ਫਿਰ।
ਆਹੋ ਚਲੋ ਮੈਂ ਵੇਖਾਂ ਫਿਰ ਬਣਾਵਾਂ ਰੋਟੀ।
ਅੰਜੂ ਪਰਸ ਬਦਲ ਲਿਆਈ?
ਹਾਂਜੀ ਮੰਮੀ, ਥੋੜਾ ਭਾਰਾ ਜਿਹਾ ਲੱਗਦਾ ਸੀ ਤੇ ਮੈਂ ਕਿਹਾ ਚਲੋ ਸਾਈਡ ਬੈਗ ਲੈ ਲੈਂਦੀ ਆ, ਤਾਂ ਕਰਕੇ ਆ ਫੜ ਲਿਆ।
ਚਲੋ ਦੀਦੀ ਦੀਦੀ ਬੈਠੇ ਹੋ?
ਹਾਂ ਬੈਠੀ ਹਾਂ ਗੁਰਦੀਪ।
ਮੈਂ ਕਿਹਾ ਅਸੀਂ ਬਾਜ਼ਾਰ ਜਾਣਾ, ਚੱਲੇ ਆ ਜਰਾ ਦੋਨੋਂ ਜਣੀਆਂ, ਮੈਂ ਤੇ ਅੰਜੂ।
ਅੱਛਾ।
ਨਾਲੇ ਮੈਂ ਕਿਹਾ ਮੈਂ ਮਨਮੀਤ ਦਾ ਟੇਵਾ ਵਿਖਾ ਲਿਆਵਾਂ।
ਅੱਛਾ।
ਹਾਂ, ਮੈਂ ਕਿਹਾ ਮੈਂ ਨਾ ਪੰਡਤ ਕੋਲੋਂ ਟਾਈਮ ਲਿਆ ਆ ਮਸਾਂ ਹੀ, ਤੇ ਮੈਂ ਉਹਨੂੰ ਫਿਰ ਵਿਖਾ ਲਿਆਵਾਂ ਕਿਉਂਕਿ ਉਹਦੇ ਕੋਲ ਵਾਰੀ ਨਹੀਂ ਆਉਂਦੀ ਜਲਦੀ। ਤੇ ਉਹ ਮੈਂ ਨਾ ਰਾਤੀ ਉਹਦੇ ਨਾਲ ਫੋਨ 'ਤੇ ਗੱਲ ਕੀਤੀ ਸੀ ਤੇ ਉਹ ਕਹਿੰਦਾ ਕੋਈ ਨਹੀਂ ਆ ਜਿਓ ਤੁਸੀਂ, ਤੇ ਮੈਂ ਸਭ ਤੋਂ ਪਹਿਲਾਂ ਤੁਹਾਡਾ ਹੀ ਕੰਮ ਕਰਾਂਗਾ, ਫ੍ਰੀ ਕਰ ਦਾਂਗਾ ਤੁਹਾਨੂੰ। ਤੇ ਮੈਂ ਕਿਹਾ ਚੱਲ ਫਿਰ ਅਸੀਂ ਹੋ ਆਉਂਦੇ ਦੋਨੋਂ ਜਣੀਆਂ ਜਾ ਕੇ। ਪਹਿਲੇ ਅਸੀਂ ਪੰਡਤ ਕੋਲ ਜਾਵਾਂਗੀਆਂ ਤੇ ਵਿਖਾ ਕੇ ਉਹਦਾ ਟੇਵਾ, ਤੇ ਉਸ ਤੋਂ ਬਾਅਦ ਫਿਰ ਅਸੀਂ ਬਾਜ਼ਾਰ ਦਾ ਕੰਮ ਕਰਾਂਗੇ ਜਰਾ।
ਤੇ ਪੰਡਤ ਫੀਸ ਕਿੰਨੀ ਲੈਂਦਾ ਗੁਰਦੀਪ?
ਫੀਸ ਦੀ ਗੱਲ ਛੱਡੋ ਦੀਦੀ ਤੁਸੀਂ, ਮੇਰਾ ਤੁਹਾਡਾ ਵੰਡਿਆ ਕੁਛ। ਨਾਲੇ ਅੱਗੇ ਵੀ ਤੇ ਸਾਰੇ ਖਰਚੇ ਰਿੰਕੂ ਹੀ ਕਰਦਾ, ਤੇ ਕੋਈ ਗੱਲ ਨਹੀਂ, ਮੈਂ ਆਪੇ ਵੇਖ ਲਾਂਗੀ ਜਿਸ ਤਰ੍ਹਾਂ ਕਹੇਗਾ ਪੰਡਤ।
ਚੱਲ ਕੋਈ ਨਹੀਂ, ਚੱਲੀ ਆ ਤੇ ਚੰਗੀ ਤਰ੍ਹਾਂ ਵਿਖਾ ਆਵੀਂ। ਲੈ ਲਿਆ ਨਾ ਟੇਵਾ?
ਆਹੋ ਲੈ ਲਿਆ ਵਾ।
ਅੱਛਾ।
ਨਾਲੇ ਨਾ ਇਹ ਪੰਡਤ ਬਹੁਤ ਸਿਆਣਾ ਜਿਹਦੇ ਕੋਲ ਮੈਂ ਜਾਣਾ, ਮਤਲਬ ਇਹ ਜੋ ਕਹਿੰਦਾ ਨਾ ਸੱਚ ਹੁੰਦੀ ਹੈ ਉਹੀ ਗੱਲ।
ਚੱਲ ਠੀਕ ਆ ਗੁਰਦੀਪ, ਪੁੱਛ ਲੈ ਤੂੰ, ਕਿਉਂਕਿ ਮਾਂ ਪਿਓ ਤੇ ਧੀਆਂ ਪੁੱਤਾਂ ਵਾਸਤੇ ਬੜਾ ਕੁਛ ਕਰਦੇ ਆ। ਮੈਂ ਕਹਿੰਦੀ ਚੱਲ ਪਤਾ ਲੱਗ ਜੂਗਾ ਇਹਦੇ ਕੁੜੀ ਦੇ ਸੰਜੋਗ ਕਿੱਥੇ ਹੈਗੇ ਕਿੱਥੇ ਨਹੀਂ ਤੇ ਕਦੋਂ ਇਹਦਾ ਹੋਣਾ ਵਾ। ਚੱਲ ਤੂੰ ਪੁੱਛ ਆਏਂਗੀ ਤੇ ਪਤਾ ਲੱਗ ਜਾਏਗਾ, ਹੋਰ ਕੀ ਆ।
ਆਹ ਨਹੀਂ ਕੋਈ ਗੱਲ ਨਹੀਂ, ਮੈਂ ਇਸੇ ਕਰਕੇ ਕਿਹਾ ਉਹਨੂੰ ਫਿਰ ਬਾਅਦ ਚ ਬਾਜ਼ਾਰ ਦਾ ਕੰਮ ਕਰਨਾ। ਉਹ ਲਵਲੀ ਦਾ ਵਿਆਹ ਨਹੀਂ ਹੈਗਾ, ਤੇ ਉਹ ਫਿਰ ਅੰਜੂ ਕਹਿੰਦੀ ਮੈਂ ਬਾਜ਼ਾਰ ਜਾਣਾ, ਕੋਈ ਸਮਾਨ ਸਮੂਨ ਲੈਣਾ ਇਹਨੇ।
ਹਾਂ ਹਾਂ। ਅੱਛਾ।
ਤੇ ਮੈਂ ਕਿਹਾ ਚੱਲ ਅਸੀਂ ਫਿਰ ਬਾਅਦ ਵਿੱਚ ਬਾਜ਼ਾਰ ਦਾ ਕੰਮ ਕਰ ਲਾਂਗੇ, ਤੇ ਨਾਲੇ ਮੈਂ ਕਿਹਾ ਨਾਸ਼ਤਾ ਵੀ ਅਸੀਂ ਬਾਹਰੋਂ ਕਰ ਲਾਂਗੇ ਦੋਵੇਂ ਨੂੰਹ ਸੱਸ।
ਹਾਂ ਚਲੋ ਕੋਈ ਗੱਲ ਨਹੀਂ, ਕੋਈ ਨਹੀਂ,
ਹਾਂ, ਪਹਿਲੇ ਮੇਨ ਜਿਹੜਾ ਕੰਮ ਹੈਗਾ ਨਾ ਪੰਡਤ ਕੋਲ ਜਾਣ ਦਾ, ਉਹ ਤੇ ਕਰੀਏ ਜਾ ਕੇ।
ਕੋਈ ਨਹੀਂ, ਘਰ ਆਓ ਤੁਸੀਂ, ਘਰ ਆਓ।
ਆਹੋ, ਫਿਰ ਆ ਕੇ ਤੁਹਾਨੂੰ ਦੱਸਦੇ ਆ ਜਿਸ ਤਰ੍ਹਾਂ ਵੀ ਉਹ ਕਹੇਗਾ। ਫਿਰ ਉਹਨੇ ਜੋ ਕਹਿਣਾ ਉਹ ਫਿਰ ਮੰਨਣਾ ਪੈਣਾ ਜੇ ਤੁਹਾਨੂੰ, ਉਹੀ ਕੁਛ ਕਰਨਾ ਪੈਣਾ ਜੇ ਫਿਰ।
ਠੀਕ ਆ, ਪੁੱਛ ਲੈ। ਗੁਰਦੀਪ, ਉਹੀ ਤੇ ਤੈਨੂੰ ਮੈਂ ਕਹਿਣ ਡਈ ਆ, ਕੋਈ ਨਹੀਂ, ਜਿੱਦਾਂ ਵੀ ਉਹ ਕਹੂਗਾ ਮੈਂ ਕਰਾਂਗੀ। ਬੜਾ ਕੁਛ ਕਰਨਾ ਪੈਂਦਾ, ਤੈਨੂੰ ਦ- ਅੱਗੇ ਤੇ ਕਹਿੰਦੀ ਪਈ ਆ, ਕੋਈ ਗੱਲ ਨਹੀਂ, ਕਰ ਲਾਂਗੇ, ਜਿੱਦਾਂ ਵੀ ਕਹੇਗਾ ਕਰ ਲਾਂਗੇ।
ਆਹੋ, ਫਿਰ ਇਹ ਨਾ ਨਾ ਕਿ ਉਹ ਵੀ ਅਸੀਂ ਮੰਨਦੇ ਨਹੀਂ, ਇਹ ਗੱਲ ਨੂੰ ਨਹੀਂ ਮੰਨਦੇ, ਉਹ ਗੱਲ ਨੂੰ ਨਹੀਂ ਮੰਨਦੇ, ਫਿਰ ਉਹ ਕਹਿਣੇ ਅਨੁਸਾਰ ਚੱਲਣਾ ਹੀ ਪੈਂਦਾ ਫਿਰ, ਤੁਹਾਨੂੰ ਦੱਸਾਂ ਮੈਂ।
ਕੋਈ ਨਹੀਂ, ਚੱਲ ਪਾਂਗੇ, ਕਹਿਣੇ ਅਨੁਸਾਰ ਹੀ ਚੱਲਾਂਗੇ। ਇਸੇ ਕਰਕੇ ਮੈਂ ਕਹਿੰਦੀ ਵੀ ਮੈਂ ਲੱਕੀ ਨੂੰ ਨਾ ਪਤਾ ਲੱਗੇ ਤੇ ਸਾਡੇ 'ਚ ਗੱਲ ਰਵੇ, ਤੇ ਜਿੱਦਾਂ ਕਹੇਗਾ ਮੈਂ ਕਰ ਲਾਂਗੀ, ਕੋਈ ਗੱਲ ਨਹੀਂ।
ਹਾਂ ਚਲੋ ਫਿਰ ਅਸੀਂ ਹੋ ਆਈਏ।
ਹੋ ਆਓ ਤੁਸੀਂ, ਕੋਈ ਨਹੀਂ।
ਹਾਂ, ਫਿਰ ਮੈਂ ਆ ਕੇ ਦੱਸਾਂਗੀ ਤੁਹਾਨੂੰ ਜੋ ਵੀ।
ਠੀਕ ਠੀਕ।
ਚੱਲ ਅੰਜੂ।
ਚਲੋ ਹਾਂਜੀ, ਚਲੋ ਮੰਮੀ, ਲੇਟ ਹੁੰਦੇ ਜਾਂਦੇ ਆ। ਮੰਮੀ ਗੱਲ ਸੁਣੋ ਮੇਰੀ, ਆ ਟੇਵਿਆਂ ਦਾ ਕੀ ਪੰਗਾ ਲੈ ਲਿਆ ਤੁਸੀਂ? ਤੁਹਾਨੂੰ ਪਤਾ ਹੈ ਪੰਡਤ ਕੋਲ ਚਲ ਗਏ ਨਾ ਤੇ ਬੜਾ ਟਾਈਮ ਲੱਗ ਜਾਣਾ ਉੱਥੇ, ਤੇ ਮੈਂ ਸਮਾਨ ਨਹੀਂ ਲੈਣਾ।
ਕਿਹੜਾ ਟੇਵਾ? ਕੋਈ ਟੇਵਾ ਨਹੀਂ ਲਿਆ ਮੈਂ, ਅਸੀਂ ਬਾਜ਼ਾਰ ਹੀ ਜਾਣਾ, ਟੇਵੇ ਵਿਖਾਣੇ ਇੱਥੇ।
ਮੈਂ
ਟੇਵੇ ਦੇ ਮਗਰ ਪਈ, ਟੇਵਾ ਵਿਖਾ ਕੇ ਲਿਆਓ ਮਨਮੀਤ ਦਾ। ਮੈਂ ਨਹੀਂ ਕੋਈ ਲਿਆ।
ਮੈਂ ਕਿਹਾ ਲੇਟ ਨਾ ਨਾ ਹੋ ਜਾਈਏ।
ਨਹੀਂ ਨਹੀਂ, ਅਸੀਂ ਬਾਜ਼ਾਰ ਦਾ ਹੀ ਕੰਮ ਕਰਨਾ।
ਮੰਮੀ, ਤਾਈ ਜੀ ਨੂੰ ਤੁਸੀਂ ਅੰਦਰ ਕਹਿੰਦੇ ਸੀ ਕਿ ਟੇਵਾ ਲੈ ਕੇ ਚੱਲੇ, ਮਨਮੀਤ ਦਾ ਦਿਖਾਉਣਾ ਆ।
ਉਹ ਅੰਜੂ ਮੇਰੀ ਗੱਲ ਸੁਣ, ਇਹ ਸਭ ਝੂਠ ਸੀਗਾ, ਕੋਈ ਟੇਵਾ ਨਹੀਂ ਦਿਖਾਣਾ ਮੈਂ। ਟੇਵੇ ਦਿਖਾ ਕੇ ਕੀ ਕਰਨਾ? ਇਹਨੂੰ ਝੱਲੀ ਜੀ ਨੂੰ ਕਿੰਨੇ ਪਸੰਦ ਕਰਨਾ, ਜਿੰਨੇ ਮਰਜ਼ੀ ਰਿਸ਼ਤੇ ਵੇਖੀ ਜਾਣ। ਤੇ ਮੈਂ ਕਾਹਦੀ ਕਿਲੋ ਟੇਵੇ ਵਿਖਾਂਦੀ ਫਿਰਾਂ, ਆਪਣਾ ਟਾਈਮ ਵੇਸਟ ਕਰਾਂ। ਆਪ ਇਹਨਾਂ ਨੂੰ ਵਿਆਹ ਮੈਂ, ਆਪ ਇਹਨਾਂ ਨੇ ਜਾਣਾ ਨਹੀਂ ਪੁੱਛਣ, ਤੇ ਮੈਨੂੰ ਕੀ ਲੋੜ ਪਈ ਅੱਗੇ ਲੱਗਣ ਦੀ।
ਹੂੰ ਹੂੰ ਗੱਲ ਤਾਂ ਤੁਹਾਡੀ ਸਹੀ ਹੈ ਮੰਮੀ, ਇਹ ਝੱਲੀ ਜੀ ਨੂੰ ਕਿੰਨੇ ਪਸੰਦ ਕਰਨਾ ਆ।
ਆਹ ਇਹਨੂੰ ਨਹੀਂ, ਇਹ ਵੇਖੀ ਜਾਣ, ਇਹਦੇ ਵਾਸਤੇ ਬਸ ਮੁੰਡੇ ਹੀ ਵੇਖੀ ਜਾਣ ਤੇ ਨਾ ਹੋਈ ਜਾਣੀ ਆ ਬਸ।
ਨਾਲ ਉਮਰ ਵੀ ਲੰਘ ਗਈ ਨਾ, ਇੱਥੋਂ ਹੀ ਜੋਗੀ ਰਹਿ ਜਾਣੀ ਮੈਨੂੰ ਲੱਗਦਾ।
ਹਾਂ ਬਸ ਬਸ ਬਸ। ਆਹ ਅਸੀਂ ਐਵੇਂ ਅਸੀਂ ਆਰਾਮ ਨਾਲ ਚੱਲੀਏ, ਆਪਣਾ ਬਾਜ਼ਾਰ ਘੁੰਮੀਏ ਫਿਰੀਏ, ਖਾਈਏ ਪੀਏ, ਇੰਜੋਏ ਕਰੀਏ।
ਚਲੋ ਹਾਂ, ਚਲੋ ਨਾਲੇ ਕੁਲਚਾ ਖਾ ਕੇ ਆਵਾਂਗੇ।
ਉਹ ਆ ਕੇ ਮੈਂ ਕਹਿ ਦੇਣਾ ਵਾ ਵਿਖਾਏ ਆ ਟੇਵਾ।
ਠੀਕ ਆ।
ਵੇਖ ਅੰਜੂ, ਅਸੀਂ ਤੇ ਆਪਣੀ ਅਨਮੋਲ ਵਾਸਤੇ ਵੇਖਾਂਗੇ ਵਧੀਆ ਰਿਸ਼ਤਾ ਹੈਂ।
ਹਾਂਜੀ, ਚਾਹੀਦਾ ਵੀ ਆ ਮੰਮੀ, ਆਪਣੀ ਅਨਮੋਲ ਪੜ੍ਹੀ ਲਿਖੀ ਆ ਤੇ।
ਹਾਂ, ਕੋਈ ਉੱਚਾ ਕੋਈ ਤਗੜਾ ਘਰ ਹੈਂ। ਅਨਮੋਲ ਵਾਸਤੇ ਤੇ ਮੇਰੇ ਕੋਲ ਬੜੀਆਂ ਵਿਚੋਲਣਾਂ ਹੈਗੀਆਂ। ਨਾਲੇ ਗੱਲ ਸੁਣ, ਜੇ ਮੈਂ ਅਨਮੋਲ ਦੇ ਮਾਮੇ ਨੂੰ ਕਵਾਂ ਨਾ, ਉਹਨੇ ਤੇ ਵਾਧੂ ਲੈਣਾ ਲਾ ਦੇਣੀਆਂ ਰਿਸ਼ਤਿਆਂ ਦੀਆਂ।
ਹਮ, ਹਾਂਜੀ। ਹੂੰ ਹੂੰ
ਸੋਹਣੀ ਸੁਨੱਖੀ ਪੜ੍ਹੀ ਲਿਖੀ ਸਾਡੀ ਕੁੜੀ ਆ।
ਹਾਂ, ਮੈਂ ਤੇ ਉਹੀ ਕਹਿੰਦੀ ਆ, ਤੇ ਨਾਲੇ ਮਨਮੀਤ ਦੀ ਉਮਰ ਕਿੰਨੀ, ਸਾਡੀ ਤੇ ਕੁੜੀ ਦੀ ਉਮਰ ਵੀ ਕੁਛ ਨਹੀਂ।
ਆ ਨਾਲੇ ਨਾਲੇ ਅੰਜੂ, ਜਿੰਨਾਂ ਦੀ ਧੀ ਆ ਉਹ ਟੈਨਸ਼ਨ ਲਾਣ, ਸਾਨੂੰ ਕਾਹਦੀ ਟੈਨਸ਼ਨ ਆ? ਅਸੀਂ ਆਪਣੀ ਧੀ ਦੀ ਟੈਨਸ਼ਨ ਲਈਏ, ਅਸੀਂ ਇਹਨਾਂ ਦੀ ਧੀ ਪਿੱਛੇ ਆਪਣੀ ਕੁੜੀ ਦੀ ਥੋੜਾ ਉਮਰ ਵੱਡੀ ਕਰ ਲੈਣੀ ਆ। ਮੈਂ ਤਾਂ ਤਦੇ ਰਿੰਕਪਾਲ ਨੂੰ ਕਿਹਾ ਸੀ, ਮੈਂ ਕਿਹਾ ਆਪਣੀ ਭੈਣ ਦੇ ਰਿਸ਼ਤੇ ਦਾ ਧਿਆਨ ਕਰ।
ਗੱਲ ਤਾਂ ਸਹੀ ਹੈ ਮੰਮੀ ਤੁਹਾਡੀ।
ਮੈਂ ਤੈਨੂੰ ਕੱਲ ਕਿਹਾ ਸੀ ਨਾ, ਉਹਦੇ ਨਾਲ ਗੱਲ ਕਰ, ਬਸ ਤੂੰ ਉਹਦੇ ਨਾਲ ਗੱਲ ਕਰ, ਮੈਂ ਵੀ ਉਹਦੇ ਨਾਲ ਗੱਲ ਕਰਨੀ ਆ।
ਹਾਂਜੀ ਹਾਂਜੀ,
ਆਪਣੀ ਕੁੜੀ ਦਾ ਟੈਨਸ਼ਨ ਲਾਓ ਤੁਸੀਂ ਨਾ।
ਗੱਲ ਤਾਂ ਮੰਮੀ ਤੁਹਾਡੀ ਬਿਲਕੁਲ ਸਹੀ ਹੈਗੀ ਆ।
ਲੱਕੀ ਨਾ ਲੱਕੀ ਨੂੰ ਪਰਵਾਹ ਹੈਂ, ਨਾ ਲੱਕੀ ਮੰਨਦਾ ਇਹਨਾਂ ਗੱਲਾਂ ਨੂੰ, ਨਾ ਮਾਂ ਮੰਨਦੀ, ਫਿਰ ਮੈਂ ਕਿਹੜੀ ਗੱਲੋਂ ਸਿਰਦਰਦੀ ਲੈਣੀ ਆ।
ਹੂੰ ਤੇ ਨਾਲੇ ਇੰਨੀ ਉਹਦੀ ਉਮਰ ਹੋ ਗਈ ਤੇ ਉਹਨਾਂ ਨੂੰ ਪਹਿਲਾਂ ਨਹੀਂ ਪਤਾ ਸੀ ਕਿ ਇਹਦਾ ਰਿਸ਼ਤਾ ਕਰਨਾ ਆ।
ਆਹ ਆਪ ਤੇ ਪਹਿਲਾਂ ਜਿਹੜਾ ਆਂਦਾ ਜੀ ਨਾ ਕਰ ਦਿੰਦੀ ਕੁੜੀ, ਨਾ ਕਰ ਦਿੰਦੀ, ਕਰ ਦਿੰਦੀ, ਤੇ ਫਿਰ ਤੁਹਾਨੂੰ ਸਿਰਦਰਦੀ, ਸਾਨੂੰ ਕਾਹਦੀ।
ਹਾਂ ਨਹੀਂ, ਆਪਾਂ ਤਾਂ ਆਪਣੇ ਅਨਮੋਲ ਵਾਸਤੇ ਵਧੀਆ ਵੇਖਦੇ ਆ।
ਬਸ ਬਸ ਬਸ।
ਠੀਕ ਆ ਨਾ? ਚਲੋ ਸਮਾਨ ਲੈ ਆਈਏ ਫਿਰ ਜਲਦੀ।
ਹਾਂ ਚੱਲ ਠੀਕ।
ਮੰਮੀ ਜੀ, ਅੱਜ ਤਾਂ ਅੱਧਾ ਹੀ ਸਮਾਨ ਮਿਲਿਆ ਹਨਾ, ਅੱਧਾ ਰਹਿ ਗਿਆ ਆ।
ਚੱਲ ਜਾਂਗੇ ਫੇਰ ਕਿਸੇ ਦਿਨ ਲੈ ਆਵਾਂਗੇ ਜਾ ਕੇ।
ਠੀਕ ਆ।
ਆਹ।
ਨਾਲੇ ਨਾ ਮੈਂ ਆਪਣੀਆਂ ਚੂੜੀਆਂ ਵੀ ਉਹ ਜਿਹੜੀਆਂ ਵਧੀਆ ਵਾਲੀਆਂ ਕਹਿ ਕੇ ਆਈ ਨਾ, ਲੈ ਕੇ ਆਣੀਆਂ ਹੀ ਉਹ।
ਆਹੋ, ਕੋਈ ਗੱਲ ਨਹੀਂ, ਤੂੰ ਵੀ ਲੈ ਆਈ, ਫਿਰ ਮੈਂ ਵੀ ਵੇਖ ਲਾਂਗੀ ਜੇ ਕੋਈ ਚੀਜ਼ ਲਿਆਉਣੀ ਹੋਏਗੀ ਤੇ।
ਠੀਕ ਆ, ਠੀਕ ਆ ਮੰਮੀ। ਹਾਂਜੀ, ਠੀਕ ਆ ਮੰਮੀ ਜੀ।
ਦੋਵੇਂ ਜਣੀਆਂ ਜਾ। ਹਾਂ,
ਮਜ਼ਾ ਬੜਾ ਆਇਆ, ਕੁਲਚਾ ਬੜਾ ਟੇਸਟੀ ਸੀ।
ਸਹੀ ਗੱਲ ਈ। ਚਲ ਆ ਜਾਓ।
ਮੇਰੀ ਗੱਲ ਸੁਣੋ,
ਹਾਂਜੀ।
ਮੈਂ ਕਿਹਾ ਹੁਣ ਤਾਈ ਜੀ ਨੂੰ ਟੇਵੇ ਦਾ ਕੀ ਕਹਿਣਾ ਆ?
ਉਹ ਤੂੰ ਟੈਨਸ਼ਨ ਨਾ ਲਾ, ਮੈਂ ਆਪੇ ਦੇ ਲਾਂਗੀ ਜਵਾਬ। ਮੈਂ ਇਹਨਾਂ ਕੰਮਾਂ 'ਚ ਪਤਾ ਕਿੰਨੀ ਮਾਹਿਰ ਆ, ਮੈਂ ਆਪੇ ਦੇ ਲਾਂਗੀ ਜਵਾਬ, ਤੂੰ ਚੱਲ ਉੱਪਰ।
ਚਲੋ ਠੀਕ ਹੈ। ਚਲੋ ਮੰਮੀ, ਮੈਂ ਚੱਲੀ ਫਿਰ।
ਹਾਂ।
ਸਮਾਨ ਤਾਂ ਅੱਜ ਮੇਰੀ ਪਸੰਦ ਦਾ ਹੀ ਮਿਲਿਆ, ਮੈਂ ਬੜੀ ਖੁਸ਼ ਹਾਂ।
ਦੀਦੀ ਇੱਥੇ ਬੈਠੇ ਕੰਬਲ 'ਚ, ਮੈਂ ਤਾਂ ਤੁਹਾਨੂੰ ਉੱਧਰ ਵੇਖਣ ਡਈ ਸੀ।
ਹਾਂ। ਆ ਫਿਰ ਮੈਂ ਇੱਧਰ ਆ ਗਈ, ਲੰਮੇ ਪੈ ਗਈ ਆ ਕੇ ਘੜੀ ਕੁ, ਮੈਂ ਕਿਹਾ ਚੱਲ ਹੋ ਆਏ ਫਿਰ ਬਾਜ਼ਾਰੋਂ।
ਅੱਛਾ। ਹਾਂ।